ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੀਪ, ਤੁਸੀਂ ਵੇਖ ਰਹੇ ਹੋ ਤੁਹਾਡਾ ਆਪਣਾ ਚੈਨਲ KUCHH GAALAN DIL DIYAN। ਅੱਜ ਦੀ ਵੀਡੀਓ 'ਚ ਅਸੀਂ ਗੱਲ ਕਰਾਂਗੇ ਬਾਬੇ ਖੇੜੀ ਵਾਲੇ ਦੀ, ਯਾਨੀ ਕਿ ਬਾਬੇ ਗੁਰਵਿੰਦਰ ਸਿੰਘ ਦੇ ਬਾਰੇ। ਦੋਸਤੋ, ਕਹਿੰਦੇ ਨੇ ਨਾ ਕਿ ਸੱਚ ਨੂੰ ਕਦੇ ਆਂਚ ਨਹੀਂ ਆਉਂਦੀ। ਜਿਹੜਾ ਬੰਦਾ ਸਾਫ਼ ਦਿਲ ਹੁੰਦਾ ਹੈ, ਪਰਮਾਤਮਾ ਉਸ ਦੀ ਬਾਂਹ ਆਪ ਫੜ ਲੈਂਦਾ ਹੈ। ਖੇੜੀ ਵਾਲੇ ਬਾਬੇ ਦੀ ਇੱਕ ਨਵੀਂ ਫੋਟੋ ਨੇ ਪੂਰੇ ਪੰਜਾਬ ਵਿੱਚ ਤੜਥੱਲੀ ਮਚਾ ਦਿੱਤੀ ਹੈ। ਵਿਰੋਧੀਆਂ ਨੂੰ ਨੀਂਦ ਨਹੀਂ ਆ ਰਹੀ ਤੇ ਚਾਹੁਣ ਵਾਲੇ ਜਸ਼ਨ ਮਨਾ ਰਹੇ ਨੇ। ਆਓ ਜਾਣਦੇ ਹਾਂ ਇਸ ਫੋਟੋ ਦੀ ਪੂਰੀ ਕਹਾਣੀ ਵਿਸਥਾਰ ਨਾਲ। ਦੋਸਤੋ, ਕੁਝ ਦਿਨ ਪਹਿਲਾਂ ਬਾਬੇ ਨੇ ਤਲਵੰਡੀ ਸਾਬੋ ਦੇ ਸ਼ੋਅ ਤੇ ਇੱਕ ਬਹੁਤ ਵੱਡਾ ਖੁਲਾਸਾ ਕੀਤਾ ਸੀ। ਉਹਨਾਂ ਕਿਹਾ ਸੀ ਕਿ ਮੇਰੇ ਲਈ ਇੱਕ ਦੋ ਨਹੀਂ, ਤੇਈ ਰਿਸ਼ਤੇ ਆਏ ਸਨ, ਜਿਨ੍ਹਾਂ ਵਿੱਚੋਂ ਮੈਂ ਇੱਕ ਸਿਲੈਕਟ ਕਰ ਲਿਆ ਹੈ, ਬਾਕੀ ਸਭ ਮੇਰੀਆਂ ਭੈਣਾਂ ਨੇ। ਬਾਬੇ ਦਾ ਇਹ ਅੰਦਾਜ਼ ਵੇਖ ਕੇ ਹੇਟਰਾਂ ਦੇ ਮੂੰਹ ਤੇ ਇੱਕ ਚਪੇੜ ਵੱਜੀ ਹੈ। ਉਹਨਾਂ ਨੇ ਸਾਫ਼ ਕਿਹਾ ਹੈ, ਜਦੋਂ ਮੈਂ ਫੋਟੋ ਸਾਂਝੀ ਕੀਤੀ ਤਾਂ ਕਈਆਂ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਣੀ, ਤੇ ਅੱਜ ਬਿਲਕੁਲ ਹੋ ਵੀ ਉਹੀ ਰਿਹਾ ਹੈ। ਵਿਰੋਧੀ ਹੁਣ ਕੋਨੇ 'ਚ ਬੈਠੇ ਸੋਚ ਰਹੇ ਹਨ ਕਿ ਇਹ ਕਿਵੇਂ ਹੋ ਗਿਆ। ਹੁਣ ਗੱਲ ਕਰਦੇ ਹਾਂ ਥੋੜੀ ਪਿਛਲੀ ਕਹਾਣੀ ਦੀ। ਜਦੋਂ ਬਾਬੇ ਖੇੜੀ ਵਾਲੇ ਦਾ ਤਲਾਕ ਹੋਇਆ ਸੀ ਤਾਂ ਲੋਕਾਂ ਨੇ ਬਹੁਤ ਗੱਲਾਂ ਬਣਾਈਆਂ। ਖਾਸ ਕਰ ਬਾਬੇ ਦੀ ਪੁਰਾਣੀ ਸੱਸ ਨੇ ਅਜਿਹੇ ਗੰਭੀਰ ਇਲਜ਼ਾਮ ਲਗਾਏ ਜੋ ਸੁਣ ਕੇ ਕੰਨ ਪੱਕ ਜਾਂਦੇ ਹਨ। ਉਹਨਾਂ ਕਿਹਾ ਕਿ ਇਹ ਬਾਬਾ ਅੱਠ ਅੱਠ ਦਿਨ ਨਹੀਂ ਨਹਾਉਂਦਾ ਅਤੇ ਇਸ ਨੇ ਮੈਨੂੰ ਓਸ਼ੋ ਦੀਆਂ ਵੀਡੀਓ ਵੀ ਸੈਂਡ ਕੀਤੀਆਂ ਸਨ। ਉਹ ਕਹਿੰਦੀ ਹੈ ਕਿ ਇਸ ਨੂੰ ਰਿਸ਼ਤਿਆਂ ਦੀ ਕਿਸੇ ਪ੍ਰਕਾਰ ਦੀ ਕੋਈ ਕਦਰ ਨਹੀਂ ਹੈ। ਪਰ ਦੋਸਤੋ, ਸਵਾਲ ਇਹ ਉੱਠਦਾ ਹੈ, ਜੇ ਬਾਬਾ ਇੰਨਾ ਹੀ ਮਾੜਾ ਸੀ ਤਾਂ ਲੋਕਾਂ ਦਾ ਪਿਆਰ ਕਿਉਂ ਵਧਦਾ ਗਿਆ? ਲੋਕਾਂ ਨੇ ਬਾਬੇ ਦੇ ਕਿਰਦਾਰ ਨੂੰ ਕਿਉਂ ਪਵਿੱਤਰ ਮੰਨਿਆ? ਬਾਬੇ ਨੇ ਹਮੇਸ਼ਾ ਕਿਹਾ ਸੀ ਕਿ ਮੇਰਾ ਕਿਰਦਾਰ ਸਾਫ਼ ਹੈ ਤੇ ਅੱਜ ਉਹੀ ਸੱਚਾਈ ਲੋਕਾਂ ਦੇ ਸਾਹਮਣੇ ਆ ਰਹੀ ਹੈ। ਗੱਲ ਸਿਰਫ ਰਿਸ਼ਤੇ ਦੀ ਨਹੀਂ, ਗੱਲ ਟੌਰ ਦੀ ਵੀ ਹੈ। ਬਾਬੇ ਦਾ ਪੰਜਾਬ ਸ਼ਿੰਗਾਰ ਘੋੜਾ ਅੱਜ ਪੂਰੇ ਪੰਜਾਬ ਦੀ ਸ਼ਾਨ ਬਣਿਆ ਹੋਇਆ ਹੈ। ਜਿੱਥੇ ਵੀ ਬਾਬੇ ਦਾ ਘੋੜਾ ਪੰਜਾਬ ਸ਼ਿੰਗਾਰ ਜਾਂਦਾ ਹੈ, ਉੱਥੇ ਮੇਲਾ ਲੱਗ ਜਾਂਦਾ ਹੈ। ਇਹ ਚੜ੍ਹਾਈ ਵੀ ਵਿਰੋਧੀਆਂ ਦੀ ਅੱਖਾਂ ਵਿੱਚ ਰੜਕਦੀ ਹੈ। KUCHH GAALAN DIL DIYAN ਤੇ ਅਸੀਂ ਹਮੇਸ਼ਾ ਸੱਚ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਇੱਕ ਬੰਦੇ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਹਰ ਵਾਰ ਨਿਖਰ ਕੇ ਸਾਹਮਣੇ ਆਇਆ। ਹੁਣ ਆਉਂਦੇ ਹਾਂ ਸਭ ਤੋਂ ਵੱਡੇ ਮੁੱਦੇ ਤੇ। ਜੋ ਫੋਟੋ ਸਾਂਝੀ ਕੀਤੀ ਗਈ, ਉਹ ਕੁੜੀ ਕਿਸੇ ਵੱਡੀ ਮਾਡਲ ਤੋਂ ਘੱਟ ਨਹੀਂ ਲੱਗ ਰਹੀ। ਇੰਨੀ ਸੁੰਦਰਤਾ ਦੇਖ ਕੇ ਸੋਸ਼ਲ ਮੀਡੀਆ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਹੈ। ਕੁਝ ਲੋਕ ਕਹਿ ਰਹੇ ਹਨ ਕਿ ਇਹ A I ਦਾ ਕਮਾਲ ਹੈ, A I ਦੁਆਰਾ ਬਣਾਈ ਗਈ ਇੱਕ ਫੋਟੋ ਹੈ। ਪਰ ਸੱਚ ਕੀ ਹੈ? ਸੱਚ ਇਹ ਹੈ ਕਿ ਇਹ ਬਾਬੇ ਦੇ ਸਬਰ ਦਾ ਫਲ ਹੈ। ਉਹਨਾਂ ਦੀ ਨੀਤ ਮੁਰਾਦ ਨੂੰ ਉਸ ਰੱਬ ਨੇ ਤੋਹਫਾ ਦਿੱਤਾ ਹੈ। ਜਿਹੜੇ ਲੋਕ ਚਿੜਾਉਂਦੇ ਸੀ ਕਿ ਇਸ ਤੋਂ ਜਨਾਨੀ ਨਹੀਂ ਰੱਖੀ ਗਈ, ਅੱਜ ਉਹਨਾਂ ਦੇ ਕਾਲਜੇ ਮੱਚ ਰਹੇ ਨੇ। ਇਹ ਉਸ ਮਾਲਕ ਦੀ ਖੇਡ ਹੈ, ਉਹ ਜਿਸ ਨੂੰ ਚਾਹੇ ਨਵਾਜ ਦੇਵੇ। ਤਾਂ ਦੋਸਤੋ, ਇਹ ਸੀ ਬਾਬੇ ਖੇੜੀ ਵਾਲੇ ਦੀ ਹੁਣ ਤੱਕ ਦੀ ਕਹਾਣੀ ਦਾ ਸੱਚ। ਮੇਰੇ ਹਿਸਾਬ ਨਾਲ ਕਿਸੇ ਦੀ ਨਿੱਜੀ ਜ਼ਿੰਦਗੀ ਤੇ ਉਂਗਲ ਚੁੱਕਣ ਤੋਂ ਪਹਿਲਾਂ ਸਾਨੂੰ ਆਪਣੇ ਅੰਦਰ ਝਾਤੀ ਮਾਰ ਲੈਣੀ ਚਾਹੀਦੀ ਹੈ। ਬਾਬੇ ਨੇ ਜੋ ਸਿਹਾ, ਉਹਦਾ ਫਲ ਉਸ ਨੂੰ ਅੱਜ ਮਿਲ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹ ਫੋਟੋ ਅਸਲੀ ਹੈ ਜਾਂ A I ਦਾ ਕਮਾਲ? ਕੀ ਬਾਬੇ ਨਾਲ ਹੋਈ ਬਦਨਾਮੀ ਦਾ ਬਦਲਾ ਰੱਬ ਨੇ ਲਿਆ ਹੈ? ਆਪਣੀ ਕੀਮਤੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਜੇ ਵੀਡੀਓ ਚੰਗੀ ਲੱਗੇ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਸਾਡੇ ਚੈਨਲ KUCHH GAALAN DIL DIYAN ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮੈਂ ਤੁਹਾਡਾ ਆਪਣਾ ਦੀਪ, ਮਿਲਦੇ ਹਾਂ ਕਿਸੇ ਹੋਰ ਵੀਡੀਓ, ਤਦ ਤੱਕ ਲਈ ਰੱਬ ਰਾਖਾ, ਸਤਿ ਸ੍ਰੀ ਅਕਾਲ ਜੀ।